ਵੱਖਰਾ ਤੇ ਵੱਡਾ ਨੁਕਸਾਨ ਹੁੰਦਾ ਹੋਇਆ ਨਜ਼ਰ ਆਇਆ, ਜਿੱਥੇ ਕਿ ਇਹ ਹੜ੍ਹ ਜਿਹੜੇ ਨੇ ਉਹਨਾਂ ਦੇ ਤਲਾਕ ਦਾ ਕਾਰਨ ਬਣੇ ਨੇ। ਤੇ ਪਤਨੀ ਜਿਹੜੀ ਹੈ ਉਹ ਉਹਦੇ ਮਾਪੇ ਉਹਨੂੰ ਲੈ ਜਾਂਦੇ ਨੇ। 1-2 ਸਾਲ ਲਗਾ ਕੇ ਮੁੜ ਤੋਂ ਜਦੋਂ ਉੱਠਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਦੌਰਾਨ ਫਿਰ ਦੁਬਾਰਾ ਇਹ ਹੜ੍ਹ ਆ ਗਏ ਤੇ ਸਾਰਾ ਕੁਝ ਇੱਕ ਵਾਰ ਫਿਰ ਤੋਂ ਇਸ ਵੀਰ ਦਾ ਬਹਾ ਕੇ ਆਪਣੇ ਨਾਲ ਲੈ ਗਏ ਨੇ।
ਦੇਖੋ ਜੀ, ਮੈਂ 2000 ਜਿਹੜਾ 23 ਸਾਲ ਦੇ ਵਿੱਚ ਪਾਣੀ ਆਇਆ ਜੀ, ਤੇ ਉਹ ਮੈਨੂੰ ਜਾਣੀ ਕਿ ਇੰਨਾ ਕੁ ਥੱਲੇ ਲਾ ਗਿਆ ਵੀ ਗੱਲ ਛੱਡ ਦਿਓ ਤੁਸੀਂ।
ਜੀ ਜੀ। ਹੂੰ
ਜਾਣੀ ਕਿ 2023 ਦੇ ਸੰਨ ਦੇ ਵਿੱਚ ਮੇਰੇ ਤਲਾਕ ਦੇ ਵੀ ਪੇਪਰ ਤਿਆਰ ਹੋਏ ਤੇ ਉਹ ਮੇਰਾ ਤਲਾਕ ਹੋ ਗਿਆ।
ਹੂੰ
ਪਾਣੀ ਆਉਣ ਤੋਂ ਸਾਡਾ ਝੋਨਾ ਵੀ, ਇਹ ਦੇਖੋ ਮੇਰੇ ਖੇਤ ਆ ਸਾਹਮਣੇ, ਦੇਖੋ ਦੋ ਪਾਸੇ ਦਰਿਆ ਪੈ ਚੁੱਕਾ ਉਹਨਾਂ ਦੇ ਵਿੱਚ। ਤੇ ਜੇਕਰ ਉਹਦਾ ਵੇਖਿਆ ਜਾਵੇ ਤੇ ਮੈਨੂੰ ਸਰਕਾਰ ਕਿੱਥੋਂ ਭਰਪਾਈ ਕਰੇਗੀ ਜੀ?
ਹੂੰ
20,000 ਚ ਮੇਰੇ ਖੇਤ ਬਣ ਜਾਣਗੇ?
ਹੂੰ
ਬਿਲਕੁਲ ਨਹੀਂ ਬਣਨਗੇ। ਜੇਕਰ ਵੇਖਿਆ ਜਾਵੇ ਹੁਣ ਮਾਂ ਪਿਓ, ਮੰਮੀ ਆ, ਡੈਡੀ ਆ, ਬਸ ਉਹਨਾਂ ਕਰਕੇ ਇੱਕ ਜ਼ਿੰਦਗੀ ਹੰਢਾ ਰਹੇ ਆ ਮਾੜੀ ਜੀ। ਬਾਕੀ ਇਹ ਪਾਣੀ ਨੇ ਕੋਈ ਛੱਡਿਆ ਨਹੀਂ ਸਾਡਾ ਜੀ। ਹੁਣ ਜੀ ਕਰਦਾ ਬਸ ਸਲਫਾਸ ਖਾ ਕੇ ਆਪਣੇ ਆਪ ਨੂੰ ਖਤਮ ਕੀਤਾ ਜਾਵੇ। ਦੇਖਿਆ ਜਾਵੇ ਤੇ ਮੈਂ ਇਹਨੂੰ ਬਣਾਵਾਂਗਾ, ਫਿਰ ਉਹਨਾਂ ਨੂੰ ਪਾਣੀ ਆ ਜਾਏਗਾ, ਮੈਂ ਫਿਰ ਉੱਤੇ ਆ ਜਾਵਾਂਗਾ ਜੀ। ਕਹਾਣੀ ਫਿਰ ਉੱਥੇ ਹੀ ਮੁੜ ਕੇ ਆਉਂਦੀ ਆ ਜੀ। ਕਿ ਰਿਸ਼ਤੇ ਦੀ ਗੱਲ ਕਈ ਵਾਰੀ ਮੇਰੀ ਚੱਲ ਚੁੱਕੀ ਏ।
ਹੂੰ
ਲੋਕ ਜਦੋਂ ਵੇਖਦੇ ਆ ਵੀ ਇਹਦੇ ਕੋਲ ਪੈਲੀ ਤਾਂ ਹੈਗੀ ਆ, ਪੈਲੀ ਹੈਗੀ ਆ ਬੰਨੋਂ ਅੰਦਰ ਦਰਿਆ 'ਚ।
ਪੰਜਾਬ ਦੇ ਵਿੱਚ ਆਏ ਹੜ੍ਹ ਨਾ ਸਿਰਫ ਆਪਣੇ ਨਾਲ ਫਸਲਾਂ, ਬੇਜ਼ੁਬਾਨ ਜਾਨਵਰ, ਲੋਕਾਂ ਦੇ ਘਰ ਤੇ ਬੱਚੇ ਜਾਂ ਫਿਰ ਹੋਰ ਕਈ ਤਰ੍ਹਾਂ ਦਾ ਸਮਾਨ ਹੀ ਨਹੀਂ ਵਹਾ ਕੇ ਲੈ ਕੇ ਗਏ, ਬਲਕਿ ਇਹ ਆਪਣੇ ਨਾਲ ਰੋੜ ਕੇ ਲੈ ਗਏ ਕਈ ਤਰ੍ਹਾਂ ਦੀਆਂ ਸੱਧਰਾਂ ਨੂੰ, ਕਈ ਤਰ੍ਹਾਂ ਦੇ ਚਾਵਾਂ ਨੂੰ। ਜਿੱਥੇ ਇੱਕ ਪਾਸੇ ਅਸੀਂ ਦੇਖਿਆ ਕਿ ਇਸ ਹੜ੍ਹਾਂ ਦੇ ਦੌਰਾਨ ਕਈ ਘਰ ਜਿਹੜੇ ਨੇ ਉਹ ਢਹਿ ਗਏ, ਬੇਜ਼ੁਬਾਨ ਫਸਲਾਂ ਜਿਹੜੀਆਂ ਨੇ, ਉਸ ਦੌਰਾਨ ਲੋਕਾਂ ਦਾ ਜਿੱਥੇ ਵੱਖੋ ਵੱਖਰੇ ਪੱਧਰ ਤੇ ਨੁਕਸਾਨ ਹੋਇਆ, ਇੱਕ ਵੀਰ ਨੇ ਉਹਨਾਂ ਦਾ ਹੋਰ ਵੀ ਜ਼ਿਆਦਾ ਵੱਖਰਾ ਤੇ ਵੱਡਾ ਨੁਕਸਾਨ ਹੁੰਦਾ ਹੋਇਆ ਨਜ਼ਰ ਆਇਆ, ਜਿੱਥੇ ਕਿ ਇਹ ਹੜ੍ਹ ਜਿਹੜੇ ਨੇ ਉਹਨਾਂ ਦੇ ਤਲਾਕ ਦਾ ਕਾਰਨ ਬਣੇ ਨੇ। ਤੇ ਪਤਨੀ ਜਿਹੜੀ ਹੈ ਉਹ ਉਹਦੇ ਮਾਪੇ ਉਹਨੂੰ ਲੈ ਜਾਂਦੇ ਨੇ। ਉਸ ਤੋਂ ਬਾਅਦ ਫਿਰ ਜਿਹੜਾ ਹੈ ਉਹ ਉੱਠਣ ਦੀ ਕੋਸ਼ਿਸ਼ ਕਰਦਾ ਹੈ। ਭਾਵ 2023 ਦੇ ਵਿੱਚ ਜਦੋਂ ਹੜ੍ਹ ਆਏ ਸੀ ਉਸ ਵੇਲੇ ਅਜਿਹਾ ਇਸ ਵੀਰ ਦੇ ਨਾਲ ਹੋਇਆ ਸੀ ਤੇ ਉਸ ਤੋਂ ਬਾਅਦ 1-2 ਸਾਲ ਲਗਾ ਕੇ ਮੁੜ ਤੋਂ ਜਦੋਂ ਉੱਠਣ ਦੀ ਕੋਸ਼ਿਸ਼ ਕੀਤੀ ਗਈ ਤੇ ਉਸ ਦੌਰਾਨ ਫਿਰ ਦੁਬਾਰਾ ਇਹ ਹੜ੍ਹ ਆ ਗਏ ਤੇ ਸਾਰਾ ਕੁਝ ਇੱਕ ਵਾਰ ਫਿਰ ਤੋਂ ਇਸ ਵੀਰ ਦਾ ਬਹਾ ਕੇ ਆਪਣੇ ਨਾਲ ਲੈ ਗਏ ਨੇ। ਜੀ ਹਾਂ, ਸਾਡੇ ਨਾਲ ਇੱਕ ਵੀਰ ਮੌਜੂਦ ਨੇ, ਦੇਖਿਆ ਅਸੀਂ ਕਿ ਸਾਰਾ ਕੁਝ ਜਿਹੜਾ ਆ ਉਹ ਤਬਾਹ ਹੋ ਗਿਆ। ਹਾਲ ਦੀ ਘੜੀ ਵੀ ਦੇਖੀਏ, ਹੁਣ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਪਾਣੀ ਬੇਸ਼ੱਕ ਸੁੱਕ ਗਿਆ, ਸਾਨੂੰ ਇਦਾਂ ਲੱਗਣਾ ਸ਼ੁਰੂ ਹੋ ਗਿਆ ਕਿ ਹੁਣ ਤਾਂ ਆਲਮੋਸਟ ਪ੍ਰੋਬਲਮ ਜਿਹੜੀ ਹੈ ਖਤਮ ਹੋ ਚੁੱਕੀ ਹੈ, ਪਰ ਇਦਾਂ ਨਹੀਂ ਆ। ਹਾਲੇ ਵੀ ਆਪਾਂ ਦੇਖੀਏ ਕਿ ਕਿੰਨੇ ਕਿੰਨੇ ਫੁੱਟ ਜਿਹੜਾ ਪਾਣੀ ਹੈ ਉਹ ਹਾਲੇ ਵੀ ਮੌਜੂਦ ਹੈ। ਫਸਲਾਂ ਸਾਹਮਣੇ ਦੇਖ ਰਹੇ ਹਾਂ ਪੂਰੀ ਤਰ੍ਹਾਂ ਤਬਾਹ ਹੋਈਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੁਣ ਵੀ ਆਪਾਂ ਖੜੇ ਹਾਂ ਤੇ ਇਸ ਪਾਣੀ ਦੇ ਵਿੱਚ ਖੜੇ ਹੋਣਾ ਵੀ ਮਤਲਬ ਮੁਸ਼ਕਲ ਹੋ ਰਿਹਾ, ਕਿਉਂਕਿ ਇੱਕ ਵੱਡੀ ਸਮੱਸਿਆ ਹੁਣ ਇਹ ਵੀ ਆ ਰਹੀ ਹੈ ਕਿ ਇਹ ਪਾਣੀ ਤੇ ਜਿਹੜਾ ਝੋਨਾ ਡੁੱਬਿਆ ਹੋਇਆ ਜਾਂ ਫਿਰ ਇਸ ਪਾਣੀ ਦੇ ਵਿੱਚ ਜ਼ਿਕਰ ਕਰੀਏ ਕਿ ਮੱਛੀਆਂ ਮਰੀਆਂ ਹੋਈਆਂ ਨੇ, ਸੋ ਇਹ ਇੱਥੇ ਹੁਣ ਬਹੁਤ ਜ਼ਿਆਦਾ ਸਮੈਲ ਜਿਹੜੀ ਆਉਣੀ ਸ਼ੁਰੂ ਹੋ ਗਈ ਹੈ। ਸੋ ਅਸੀਂ ਇਸ ਵੀਰ ਦੇ ਨਾਲ ਗੱਲ ਕਰ ਰਹੇ ਸੀ। ਕੀ ਨਾਮ ਆ ਤੁਹਾਡਾ? ਜਿਵੇਂ ਅਸੀਂ ਗੱਲ ਕਰ ਰਹੇ ਸੀ, ਅਸੀਂ ਕੁਝ ਹੋਰ ਕਵਰ ਕਰਨ ਆਏ ਸੀ, ਪਤਾ ਚੱਲਿਆ ਕਿ ਤੁਹਾਡੇ ਨਾਲ ਇਹ ਸਭ ਕੁਝ ਹੋਇਆ। 2023 ਦੇ ਵਿੱਚ ਤੁਹਾਡਾ ਵਿਆਹ ਹੁੰਦਾ ਹੈ, ਪਰ ਉਸ ਦੌਰਾਨ ਹੜ੍ਹ ਆਉਂਦੇ ਨੇ ਤੇ ਤੁਹਾਡੀ ਸਾਰੀ ਜਿਹੜੀ ਹੈ ਪੈਲੀ ਵਹਿ ਜਾਂਦੀ ਹੈ, ਤੇ ਉਸ ਤੋਂ ਬਾਅਦ ਆਖਰਕਾਰ ਤੁਹਾਡੀ ਵਾਈਫ ਦੇ ਮਾਪੇ ਜਿਹੜੇ ਨੇ ਉਹ ਉਹਨੂੰ ਲੈ ਜਾਂਦੇ ਨੇ ਇਹ ਕਹਿ ਕੇ ਕਿ ਤੂੰ ਹੁਣ ਸਾਡੀ ਕੁੜੀ ਨੂੰ ਖਵਾਏਂਗਾ ਕੀ।
ਹਾਂਜੀ ਹਾਂਜੀ।
ਹਾਲਾਂਕਿ ਇੱਥੇ ਇਹ ਵੀ ਖਾਸ ਗੱਲ ਹੈ ਕਿ 8 ਕਿੱਲੇ, ਕਿਉਂਕਿ ਜ਼ਿਆਦਾਤਰ ਇਦਾਂ ਹੁੰਦਾ ਵੀ ਜਦੋਂ ਆਪਾਂ ਆਪਣੀ ਕੁੜੀ ਦਾ ਰਿਸ਼ਤਾ ਕਰਦੇ, ਬਹੁਤ ਸਾਰੀ ਕਮਿਊਨਿਟੀਜ਼ ਦੇ ਵਿੱਚ ਇਦਾਂ ਹੁੰਦਾ, ਪੁੱਛਿਆ ਜਾਂਦਾ ਹੈ ਵੀ ਕਿੰਨੇ ਕਿੱਲੇ ਨੇ, ਤਾਂ ਉਹ ਕਿੱਲਿਆਂ ਦੇ ਹਿਸਾਬ ਦੇ ਨਾਲ ਵੀ ਬਹੁਤ ਸਾਰੀ ਚੀਜ਼ਾਂ ਗੱਲ। ਪਰ ਜੇਕਰ ਕਿਸੇ ਦੇ 8 ਕਿੱਲੇ ਹੋਣ ਤਾਂ ਵੀ ਉਹਦੀ ਜ਼ਮੀਨ ਬੈਠ ਜਾਵੇ ਤੇ ਤਾਂ ਵੀ ਇਹ ਇੰਨੇ ਵੱਡੇ ਪੱਧਰ ਦੇ ਉੱਤੇ ਅਸਰ ਪਾਵੇ, ਇਹ ਬਹੁਤ ਵੱਡੀ ਗੱਲ ਹੈ। ਕੀ ਕੁਝ ਹੋਇਆ, ਮੈਂ ਚਾਹੂੰਗੀ ਕਿ ਤੁਸੀਂ ਇੱਕ ਵਾਰ ਥੋੜਾ ਡਿਟੇਲ ਚ ਐਕਸਪਲੇਨ ਕਰੋ।
ਦੇਖੋ ਜੀ, ਮੈਂ 2000 ਜਿਹੜਾ 23 ਸਾਲਾਂ ਦੇ ਵਿੱਚ ਪਾਣੀ ਆਇਆ ਜੀ, ਤੇ ਉਹ ਮੈਨੂੰ ਯਾਨੀ ਕਿ ਇੰਨਾ ਕੁ ਥੱਲੇ ਲਾ ਗਿਆ ਵੀ ਗੱਲ ਛੱਡ ਦਿਓ ਤੁਸੀਂ।
ਜੀ ਜੀ। ਹੂੰ
ਯਾਨੀ ਕਿ 2023 ਦੇ ਸੰਨ ਦੇ ਵਿੱਚ ਮੇਰੇ ਤਲਾਕ ਦੇ ਵੀ ਪੇਪਰ ਤਿਆਰ ਹੋਏ ਤੇ ਉਹ ਮੇਰਾ ਤਲਾਕ ਹੋ ਗਿਆ ਜੀ।
ਹੂੰ
ਹੁਣ ਇਸ ਟਾਈਮ ਜੇਕਰ ਵੇਖਿਆ ਜਾਵੇ 2023 ਦੇ ਵਿੱਚ ਮਸਾਂ ਉੱਠਣ ਦੀ ਕੋਸ਼ਿਸ਼ ਕੀਤੀ ਗਈ ਜੀ, ਠੀਕ ਹੈ।
ਹੂੰ ਹੂੰ
ਹੁਣ ਉਸ ਤੋਂ ਬਾਅਦ ਜਦੋਂ ਫਿਰ ਪੈਲੀ ਪੁਲੀ ਬਣਾਈ ਗਈ, ਤਿਆਰ ਖੇਤ ਕਰ ਲਏ, ਝੋਨਾ ਵਗੈਰਾ ਲਾਇਆ, ਉਸ ਤੋਂ ਬਾਅਦ 2025 ਸੰਨ ਦੇ ਵਿੱਚ ਫਿਰ ਪਾਣੀ ਆ ਗਿਆ।
ਹੂੰ ਹੂੰ
ਪਾਣੀ ਆਉਣ ਤੋਂ ਸਾਡਾ ਝੋਨਾ ਵੀ, ਇਹ ਦੇਖੋ ਮੇਰੇ ਖੇਤ ਆ ਸਾਹਮਣੇ, ਦੇਖੋ ਦੋ ਪਾਸੇ ਦਰਿਆ ਪੈ ਚੁੱਕਾ ਉਹਨਾਂ ਦੇ ਵਿੱਚ। ਤੇ ਜੇਕਰ ਉਹਦਾ ਵੇਖਿਆ ਜਾਵੇ ਤੇ ਮੈਨੂੰ ਸਰਕਾਰ ਕਿੱਥੋਂ ਭਰਪਾਈ ਕਰੇਗੀ ਜੀ?
ਹੂੰ
20,000 ਚ ਮੇਰੇ ਖੇਤ ਬਣ ਜਾਣਗੇ?
ਹੂੰ।
ਬਿਲਕੁਲ ਨਹੀਂ ਬਣਨਗੇ ਜੀ। ਬਾਕੀ ਮੈਂ ਇਹੀ ਕਵਾਂਗਾ ਮੇਰਾ ਕੋਈ ਹੱਲ ਕੀਤਾ ਜਾਵੇ ਵੀ ਮੇਰੇ ਕੋਲ ਇਸ ਟਾਈਮ ਮੇਰਾ ਤਲਾਕ ਤਾਂ ਪਹਿਲਾਂ ਹੋ ਚੁੱਕਿਆ ਜੀ, ਘਰ ਵਾਲੀ ਛੱਡ ਗਈ ਆ। ਜੇਕਰ ਵੇਖਿਆ ਜਾਵੇ ਹੁਣ ਮਾਂ ਪਿਓ, ਮੰਮੀ ਆ, ਡੈਡੀ ਆ, ਬਸ ਉਹਨਾਂ ਕਰਕੇ ਇੱਕ ਜ਼ਿੰਦਗੀ ਹੰਢਾ ਰਹੇ ਆ ਮਾੜੀ ਜੀ। ਬਾਕੀ ਇਹ ਪਾਣੀ ਨੇ ਕੋਈ ਛੱਡਿਆ ਨਹੀਂ ਸਾਡਾ ਜੀ। ਹੁਣ ਜੀ ਕਰਦਾ ਬਸ ਸਲਪਾਸ ਖਾ ਕੇ ਆਪਣੇ ਆਪ ਨੂੰ ਖਤਮ ਕੀਤਾ ਜਾਵੇ।
ਨਹੀਂ ਵੀਰ ਜੀ, ਇਦਾਂ ਤਾਂ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਆਪਾਂ ਨੂੰ ਹਮੇਸ਼ਾ ਹੌਸਲਾ ਰੱਖਣਾ ਚਾਹੀਦਾ ਹੈ। ਆਪਦਾ ਜਿਹੜੀ ਆਈ ਉਹ ਜ਼ਰੂਰ ਜਲਦੀ ਤੋਂ ਜਲਦੀ ਠੀਕ ਹੋ ਜਾਵੇਗੀ। ਸੋ ਹੌਸਲਾ ਜਿਹੜਾ ਕਦੇ ਨਹੀਂ ਛੱਡਣਾ ਚਾਹੀਦਾ। ਆਪਾਂ ਦੇਖੀਏ ਕਿ ਹੋਰ ਵੀ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਦਾ ਸਭ ਕੁਝ ਤਬਾਹ ਹੋ ਗਿਆ ਤੇ ਉਹ ਵੀ ਹਾਲੇ ਵੀ ਹੌਸਲਾ ਰੱਖ ਕੇ ਬੈਠੇ ਨੇ, ਤਾਂ ਕਦੇ ਕੋਈ ਐਦਾਂ ਦਾ ਕਦਮ ਜਿਹੜਾ ਨਹੀਂ ਚੁੱਕਣਾ। ਸੋ 8 ਕਿੱਲੇ ਪੈਲੀ ਸੀ ਤੁਹਾਡੀ, ਜਿਵੇਂ ਤੁਸੀਂ ਦੱਸਿਆ, ਤੇ ਇਸ ਦੌਰਾਨ ਹੁਣ ਇਹ ਪੈਲੀ ਜਿਹੜੀ ਮੁੜ ਤੋਂ ਚਲੀ ਗਈ, ਇੱਥੇ ਹੀ ਤੁਹਾਡਾ ਘਰ ਸੀ ਉਹ ਵੀ ਵਹਿ ਗਿਆ, ਪਰ ਹੁਣ ਤੁਸੀਂ ਨਵੇਂ ਸਿਰੇ ਤੋਂ ਘਰ ਬਣਾਉਣ ਦੀ ਵੀ ਕੋਸ਼ਿਸ਼ ਜਿਹੜੀ ਉਹ ਕਰ ਰਹੇ ਹੋ।
ਹਾਂਜੀ ਹਾਂਜੀ।
ਕਿੱਥੇ ਉਹ ਘਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤੇ ਉਹ ਹੁਣ ਅੱਗੇ ਕੀ ਸੋਚਿਆ? ਜਿਸ ਤਰੀਕੇ ਦੇ ਨਾਲ ਤੁਸੀਂ ਕਿਹਾ ਕਿ 20,000 'ਚ ਮੇਰਾ ਨਹੀਂ ਗੁਜ਼ਾਰਾ ਹੋਵੇਗਾ, ਜਿਸ ਤਰੀਕੇ ਦੇ ਨਾਲ ਸਰਕਾਰ ਨੇ 20,000 ਰੁਪਏ ਏਕੜ ਦੀ ਗੱਲ ਕੀਤੀ ਹੈ ਕਿ 20,000 ਰੁਪਏ ਏਕੜ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਵੇਗਾ, ਕੀ ਤੁਹਾਨੂੰ ਸਫੀਸ਼ੀਐਂਟ ਨਹੀਂ ਲੱਗਦਾ ਪਿਆ?
ਨਹੀਂ ਨਹੀਂ, ਬਿਲਕੁਲ ਨਹੀਂ ਲੱਗ ਰਿਹਾ ਜੀ। ਦੇਖੋ ਜੀ, ਜੇਕਰ 20,000 ਰੁਪਏ ਦੇ ਨਾਲ ਤਾਂ ਦੇਖਿਆ ਜਾਵੇ ਕਿਰਾਇਆ ਕੀ ਮਾਰ ਲਾਂਗੇ। ਦੇਖਿਆ ਜਾਵੇ ਮੇਰੇ 8 ਕਿੱਲੇ ਥਾਂ ਹੈ, 8 ਕਿੱਲੇ ਦੇ ਵਿੱਚੋਂ ਮੇਰੇ 3 ਕਿੱਲੇ ਥਾਂ ਛੱਡ ਦਿੱਤਾ, ਜਿਹੜੇ ਦੂਜੇ ਬਚੇ ਕਿੱਲੇ ਆ ਉਹਨਾਂ ਦੇ ਵਿੱਚ ਇਸ ਟਾਈਮ 14 ਤੋਂ 15 ਫੁੱਟ ਇਸ ਟਾਈਮ ਪਾਣੀ ਹੈ ਜਿਹੜਾ ਅੱਜ ਦੀ ਡੇਟ 'ਚ। ਠੀਕ ਹੈ ਜੀ। ਉਹ ਦੱਸੋ ਜੀ ਮੈਂ ਉਹਨੂੰ ਕਿਸ ਤਰ੍ਹਾਂ ਮਸਲਾ ਹੱਲ ਕਰਾਂਗਾ? 20,000 ਨਾਲ ਤਾਂ ਅੱਜ ਕੱਲ੍ਹ ਇੱਕ ਡਰਮ ਨਹੀਂ ਡੀਜ਼ਲ ਦਾ ਭਰਦਾ ਚੱਜ ਦਾ ਜੀ, ਉਹਨੂੰ ਕਿਸ ਤਰ੍ਹਾਂ ਮੈਂ ਮਸਲਾ ਹੱਲ ਕਰਾਂਗਾ? ਬਾਕੀ ਹੁਣ ਮਸਲਾ ਹੱਲ ਇਹੀ ਹੈ ਜੀ, ਸਲਪਾਸ ਹੀ ਹੈ ਜੀ, ਹੋਰ ਕੁਝ ਨਹੀਂ ਹੈਗਾ ਜੀ। ਦੇਖਿਆ ਜਾਵੇ ਤੇ ਮੈਂ ਇਹਨੂੰ ਬਣਾਵਾਂਗਾ, ਫਿਰ ਉਹਨੇ ਨੂੰ ਪਾਣੀ ਆ ਜਾਏਗਾ, ਮੈਂ ਫਿਰ ਉੱਥੇ ਆ ਜਾਵਾਂਗਾ ਜੀ, ਕਹਾਣੀ ਫਿਰ ਉੱਥੇ ਹੀ ਮੁੜ ਕੇ ਆਉਂਦੀ ਆ ਜੀ। ਬਾਕੀ ਜੇਕਰ ਵੇਖਿਆ ਜਾਵੇ ਕਿ ਰਿਸ਼ਤੇ ਦੀ ਗੱਲ ਕਈ ਵਾਰੀ ਮੇਰੀ ਚੱਲ ਚੁੱਕੀ ਹੈ। ਲੋਕ ਜਦੋਂ ਵੇਖਦੇ ਆ ਵੀ ਇਹਦੇ ਕੋਲ ਪੈਲੀ ਤਾਂ ਹੈਗੀ ਆ, ਪੈਲੀ ਹੈਗੀ ਆ ਬੰਨੋਂ ਅੰਦਰ ਦਰਿਆ 'ਚ, ਦਰਿਆ 'ਚ ਆ ਕੇ ਉਹ ਫਿਰ ਕਹਾਣੀ ਉੱਥੇ ਆ ਜਾਂਦੀ ਮੁੜ ਕੇ ਜੀ ਵੀ ਇਹਨੂੰ ਆਪਾਂ ਰਿਸ਼ਤਾ ਨਹੀਂ ਦੇਣਾ, ਨਾ ਮੇਰਾ ਰਿਸ਼ਤਾ ਹੁੰਦਾ ਪਿਆ ਜੀ। ਹੁਣ ਮੈਂ ਸਰਕਾਰ ਅੱਗੇ, ਉਹਦੇ ਭਰਾਵਾਂ ਅੱਗੇ ਇਹੀ ਡਿਮਾਂਡ ਕਰਾਂਗਾ ਕਿ ਮੈਨੂੰ ਮੁੜ ਚੱਕਿਆ ਜਾਵੇ ਤਾਂ ਮੈਂ ਖਤਮ ਹੋ ਚੁੱਕਾ, ਮੇਰੇ ਕੋਲ ਕੁਝ ਨਹੀਂ ਹੈਗਾ ਜੀ ਇਸ ਟਾਈਮ।
ਸੋ ਜਿਵੇਂ ਤੁਸੀਂ ਜ਼ਿਕਰ ਕੀਤਾ, ਐਵੇਂ ਦਾ ਜ਼ਿਕਰ ਜਿਹੜਾ ਤੁਸੀਂ ਕਦੇ ਵੀ ਦੁਬਾਰਾ ਨਹੀਂ ਕਰਨਾ, ਪਰ ਜੇਕਰ ਕੋਈ ਵੀ ਵੀਰ ਭੈਣ, ਕੋਈ ਵੀ ਸੰਸਥਾ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਕਰ ਪਾ ਸਕਦੀ ਹੋਵੇ ਜਾਂ ਫਿਰ ਸਰਕਾਰ ਜ਼ਰੂਰ ਇੱਕ ਵਾਰ ਮੁੜ ਤੋਂ ਜਿਵੇਂ ਲਗਾਤਾਰ ਕੰਮ ਤਾਂ ਕਰ ਰਹੀ ਹੈ ਜ਼ਮੀਨੀ ਪੱਧਰ ਦੇ ਉੱਤੇ ਵੀ, ਜੇਕਰ ਕੋਈ ਪੋਸਿਬਿਲਿਟੀ ਬਣਦੀ ਹੋਵੇ ਤਾਂ ਜ਼ਰੂਰ ਜਿਹੜੀ ਹੈ ਅਜਿਹੇ ਵੀਰਾਂ ਦੀ ਮਦਦ ਕਰਨੀ ਬਣਦੀ ਹੈ, ਕਿਉਂਕਿ ਫਸਲਾਂ ਜਿਹੜੀਆਂ ਨੇ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ। ਪਾਣੀ ਸੁੱਕਣ ਦੇ ਬਾਵਜੂਦ ਵੀ ਜੇਕਰ ਅਸੀਂ ਦੇਖੀਏ ਤਾਂ ਹਾਲੇ ਵੀ ਕਾਫੀ ਜਗ੍ਹਾ ਤੇ ਪਾਣੀ ਖੜਾ ਵੀ ਹੈ, ਪਰ ਜਿੱਥੇ ਜਿੱਥੇ ਪਾਣੀ ਸੁੱਕਦਾ ਹੋਇਆ ਵੀ ਨਜ਼ਰ ਆ ਰਿਹਾ ਹੈ, ਉੱਥੇ ਉੱਥੇ ਵੀ ਕੰਡੀਸ਼ਨ ਜਿਹੜੀ ਹੈ ਬਿਲਕੁਲ ਵਰਸਟ ਹੋ ਚੁੱਕੀ ਹੈ। ਜਿਸ ਦਾ ਖੇਤ ਉਸ ਦੀ ਰੇਤ ਪਾਲਿਸੀ ਵੀ ਜਿਹੜੀ ਹੈ ਸਰਕਾਰ ਦੇ ਵੱਲੋਂ ਬਣਾਈ ਗਈ ਸੀ, ਪਰ ਕਿਸਾਨ ਇਹੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇਸ ਦੇ ਨਾਲ ਸਾਡਾ ਜਿਹੜਾ ਹੈ ਕੋਈ ਗੁਜ਼ਾਰਾ ਨਹੀਂ ਹੋਵੇਗਾ, ਇਸ ਦੇ ਨਾਲ ਸਾਡੀ ਭਰਪਾਈ ਜਿਹੜੀ ਨਹੀਂ ਹੋ ਪਾਵੇਗੀ। ਜੇਕਰ ਕੋਈ ਕੰਟੈਕਟ ਨੰਬਰ, ਜੇਕਰ ਕੋਈ ਮਦਦ ਕਰਨਾ ਚਾਹੁੰਦਾ ਹੋਵੇ ਤਾਂ ਤੁਹਾਡੇ ਨਾਲ ਕਰ ਸਕਦਾ।
ਹਾਂਜੀ, ਮੇਰਾ ਨੰਬਰ ਹੈਗਾ ਜੀ 76965 64051, ਮੇਰਾ ਪਰਸਨਲ ਨੰਬਰ ਆਪਦਾ ਜੀ।
ਠੀਕ। ਸੋ ਹੜ੍ਹ ਜਿਹੜੇ ਨੇ ਉਹ ਵੱਡੀ ਤਬਾਹੀ ਇਸ ਵਾਰ ਜ਼ਰੂਰ ਲੈ ਕੇ ਆਏ ਨੇ। 1988 ਤੋਂ ਬਾਅਦ ਦੱਸਿਆ ਜਾ ਰਿਹਾ ਕਿ ਇਹਨਾਂ ਹੜ੍ਹਾਂ ਨੇ ਇੱਕ ਵਾਰ ਅਜਿਹੀ ਮਾਰ ਜਿਹੜੀ ਹੈ ਪਾਈ ਹੈ ਜਿਸ ਨੇ ਪੂਰੀਆਂ ਜ਼ਿੰਦਗੀਆਂ ਜਿਹੜੀਆਂ ਤਬਾਹ ਕਰਕੇ ਰੱਖ ਦਿੱਤੀਆਂ ਨੇ। ਲੋਕਾਂ ਦੇ ਲਈ ਮੁੜ ਸੁਰਜੀਤ ਹੋਣਾ ਨਾਮੁਮਕਿਨ ਦੇ ਬਰਾਬਰ ਜਿਹਾ ਹੋ ਗਿਆ ਹੈ, ਪਰ ਫਿਰ ਵੀ ਬਹੁਤ ਸਾਰੇ ਲੋਕ ਨਿਰਾਸ਼ ਹੋਣ ਦੇ ਬਾਵਜੂਦ ਵੀ ਮੁੜ ਤੋਂ ਕੋਸ਼ਿਸ਼ਾਂ ਜ਼ਰੂਰ ਕਰ ਰਹੇ ਨੇ, ਸਰਕਾਰ ਵੀ ਕੋਸ਼ਿਸ਼ਾਂ ਕਰ ਰਹੀ ਹੈ, ਬਹੁਤ ਸਾਰੀਆਂ ਜਿਹੜੀਆਂ ਸੈਲੀਬ੍ਰਿਟੀਜ਼ ਨੇ ਉਹ ਵੀ ਮਦਦ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਰ ਜੇਕਰ ਸਾਨੂੰ ਅਜਿਹੀ ਮਾਰ ਨਾ ਪਵੇ ਤਾਂ ਫਿਰ ਸਾਡੇ ਲਈ ਜ਼ਿੰਦਗੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੱਟਣਾ ਮੁਸ਼ਕਲ ਨਹੀਂ ਹੋਵੇਗਾ। ਅਸੀਂ ਇਹ ਆਸ ਕਰਦੇ ਹਾਂ ਕਿ ਅਜਿਹੀ ਕੁਦਰਤੀ ਮਾਰ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਾਹਮਣਾ ਨਾ ਕਰਨਾ ਪਵੇ ਤੇ ਸਾਡੀਆਂ ਜ਼ਿੰਦਗੀਆਂ ਜਿਹੜੀਆਂ ਨੇ ਮੁੜ ਲੀਹ ਦੇ ਉੱਤੇ ਆ ਸਕਣ। ਕੈਮਰਾਮੈਨ ਅੰਕਿਤ ਦੇ ਨਾਲ ਮਮਤਾ ਸ਼ਹਿਰੀ, Sky News Punjab.